ਜਦੋਂ ਖੁਸ਼ੀ ਦਾ ਮਾਹੌਲ ਹੁੰਦਾ ਉਦੋਂ ਢੋਲ ਵਜਾਏ ਜਾਂਦੇ ਨੇ, ਵੀ ਜਦੋਂ ਕੰਮ ਨਾ ਨਾ ਹੋਣ ਫਿਰ ਬੰਦਾ ਥਾਲੀ ਲੈ ਕੇ ਆਉਂਦਾ ਵੀ ਜਾਗ ਜੋ ਸੁੱਤੇ ਪਏ ਹੋ ਜਿਹੜਾ।
ਬਿਲਕੁਲ।
ਕਿਵੇਂ ਦੇਖਦੇ ਹੋ?
ਹਾਲਾਤ ਮਾੜੇ ਦੇਖਦਾ ਵੀਰ, ਹਾਲਾਤ ਮਾੜੇ ਦੇਖਦਾ। ਅੱਜ ਥਾਲ ਵਜਾਉਣ ਤੇ ਮਜਬੂਰ ਕਰਤਾ ਇਹਨਾਂ ਨੇ, ਹੈਨਾ?
ਹੂੰ
ਕਹਿੰਦੇ ਖੁਸ਼ੀ ਦੇ ਢੋਲ ਵਜਾਏ ਜਾਂਦੇ, ਲੱਡੂ ਵੀ ਵੰਡੇ ਜਾਂਦੇ, ਲੇਕਿਨ ਕਾਹਦੇ ਲੱਡੂ ਵੰਡੀਏ, ਕਾਹਦੇ ਅਸੀਂ ਖੁਸ਼ੀ ਜਤਾਈਏ? ਨੱਬੇ ਦਿਨ ਦਾ ਟਾਈਮ ਲਿੱਤਾ ਗਿਆ ਸੀਗਾ ਰੇਲਵੇ ਵੱਲੋਂ, ਰੇਲਵੇ ਸੈਂਟਰ ਦੇ ਅਧੀਨ ਆਂਦਾ ਰੇਲਵੇ ਡਿਪਾਰਟਮੈਂਟ। ਮੇਰੇ ਖਿਆਲ ਦੇ ਨਾਲ ਨੱਬੇ ਦਿਨ ਤਾਂ ਛੱਡੋ, ਨੱਬੇ ਦਿਨ ਤੋਂ ਉੱਪਰ ਵੀ ਕਈ ਨੱਬੇ ਦਿਨ ਹੋ ਗਏ। ਤਾਂ ਉਸ ਤੋਂ ਬਾਅਦ ਜਦੋਂ ਲੋਕਾਂ ਨੇ ਤਰਾਹੀ ਤਰਾਹੀ ਕੀਤੀ ਤਾਂ ਪੁਲ ਦੀ ਇੱਕ ਸਾਈਡ ਖੋਲ। ਅੱਜ ਹਾਲਾਤ ਬੱਤੋਂ ਬੱਤਰ ਹੈ। ਇੱਕ ਵਾਰੀ ਮੇਅਰ ਮੇਰੇ ਨਾਲ ਮੇਅਰ ਮੇਰੇ ਨਾਲ ਲੁਧਿਆਣੇ ਸ਼ਹਿਰ ਦੇ ਜਿਹੜੇ ਹੈਗੇ ਆ, ਆ ਕੇ ਲੁਧਿਆਣੇ ਦਾ ਗੇੜਾ ਮਾਰਨ, ਮੈਂ ਹਾਲਾਤ ਦਿਖਾਵਾਂ ਲੁਧਿਆਣੇ ਦੇ। ਸੁਣ ਲਓ ਧਿਆਨ ਨਾਲ ਲੁਧਿਆਣੇ ਵਾਲਿਓ, ਰੇਲਵੇ ਡਿਪਾਰਟਮੈਂਟ ਉਸ ਵੇਲੇ ਕਹਿਣਾ ਸੀ ਕਿ ਕਾਹਦੇ ਲਈ ਤੁਹਾਨੂੰ ਟਾਈਮ ਦੇ ਦਈਏ, ਜੇ ਤੁਹਾਨੂੰ ਹੋਰ ਟਾਈਮ ਚਾਹੀਦਾ ਵਾ ਇਲੈਕਟ੍ਰਿਕ ਟੰਗਣ ਵਾਸਤੇ ਤਾਂ ਪੰਦਰਾਂ ਕਰੋੜ ਰੁਪਇਆ ਸਾਨੂੰ ਟ੍ਰੇਨਾਂ ਦਾ ਰੂਟ ਸ਼ਿਫਟ ਕਰਨ ਵਾਸਤੇ ਹੋਰ ਦੇ ਦਿਓ। ਜੇ ਇਹ ਰੇਲਵੇ ਡਿਪਾਰਟਮੈਂਟ ਆਪਣੇ ਟਾਈਮ ਨੂੰ, ਆਪਣੇ ਪੈਸੇ ਨੂੰ ਪੈਸਾ ਸਮਝਦਾ ਵਾ, ਤਾਂ ਕੀ ਇੱਥੇ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਟਾਈਮ, ਲੋਕਾਂ ਦਾ ਪੈਸਾ ਪੈਸਾ ਨਹੀਂ ਹੈਗਾ? ਮੈਨੂੰ ਦੱਸੋ ਨਾ। ਅੱਜ ਛੇ ਮਹੀਨੇ ਦੇ ਕਰੀਬ ਹੋ ਚੁੱਕੇ ਹੋਏ ਆ, ਲੇਕਿਨ ਇਹ ਪੁਲ ਪੂਰੀ ਤਰ੍ਹਾਂ ਤੇ ਪੂਰੀ ਤਰ੍ਹਾਂ ਤੇ ਇਹ ਪੁਲ ਦੀ ਆਹ ਸਾਈਡ ਤੁਸੀਂ ਦੇਖ ਲਓ, ਅੱਜ ਵੀ ਬੰਦ ਪਈ ਹੈ। ਦਮੋਰੀਆ ਪੁਲ ਦੀ ਸਾਈਡ ਅੱਜ ਵੀ ਬੰਦ ਪਈ ਹੈ। ਆਖਿਰ ਕਿਉਂ? ਕੀ ਕੋਈ ਸ਼ਹਿਰ ਚੋਂ ਕੋਈ ਮੇਅਰ, ਕੋਈ ਮੰਤਰੀ, ਕੋਈ ਪ੍ਰਸ਼ਾਸਨ ਦਾ ਆਦਮੀ ਕੋਈ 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 ਰੇਲਵੇ ਨੂੰ ਜੁਰਮਾਨਾ ਨਹੀਂ ਲਗਾਏਗਾ? ਸੋ ਰਵਨੀਤ ਸਿੰਘ ਬਿੱਟੂ ਸਾਹਿਬ, ਹੁਣ ਇੰਤਜ਼ਾਰ ਰਹੇਗਾ ਇੱਕ ਹਫ਼ਤੇ ਦਾ ਟਾਈਮ, ਤੇ ਮੈਂ ਉਮੀਦ ਕਰਦਾ ਜਾਂ ਤਾਂ ਇੱਕ ਹਫ਼ਤੇ ਬਾਅਦ ਤੁਸੀਂ ਮੇਰੇ ਨਾਲ ਇੱਥੇ ਦਰੀ ਵਿਛਾ ਕੇ ਇੱਥੇ ਬੈਠੇ ਹੋਵੋਗੇ, ਜਾਂ ਤਾਂ ਤੁਸੀਂ ਦਰੀ ਵਿਛਾ ਕੇ ਮੇਰੇ ਨਾਲ ਬੈਠੇ ਹੋਵੋਗੇ, ਜਾਂ ਫਿਰ ਮੈਂ ਤੁਹਾਡੇ ਕੋਲ ਤੁਹਾਡੇ ਦਫ਼ਤਰ ਫੁੱਲਾਂ ਦਾ ਗੁਲਦਸਤਾ ਲੈ ਕੇ ਪਹੁੰਚਿਆ ਹੋਊਂਗਾ, ਜੇ ਇਹ ਪੁਲ ਦੀ ਇੱਕ ਸਾਈਡ ਚੱਲ ਗਈ।
ਫਿਰ ਅੱਜ ਲੁਧਿਆਣੇ ਦੇ ਉਸ ਪੁਲ ਦੇ ਨੇੜੇ ਖੜੇ ਹਾਂ ਜਿਹੜਾ ਕਾਫੀ ਜ਼ਿਆਦਾ ਚਰਚਾ 'ਚ ਰਹਿੰਦਾ ਹੈ, ਜਿਹੜਾ ਪਿਛਲੇ ਦਿਨੀ ਬੰਦ ਕੀਤਾ ਜਾਂਦਾ ਹੈ ਕਿ ਨਵੀਂ ਜਿਹੜੀ ਰੇਲਵੇ ਲਾਈਨ ਪਾਣੀ ਹੁੰਦੀ ਹੈ, ਉਸ ਤੋਂ ਬਾਅਦ ਨੱਬੇ ਦਿਨ ਦਾ ਟਾਈਮ ਜਿਹੜਾ ਕੀ ਹੈ ਰੇਲਵੇ ਤੋਂ ਲਿਆ ਜਾਂਦਾ, ਪਰ ਅੱਜ ਜਿਹੜੇ ਤਕਰੀਬਨ ਇੱਕ ਸੌ ਵੀਹ ਤੋਂ ਪਲੱਸ ਜਿਹੜੇ ਦਿਨ ਇੱਥੇ ਹੋ ਚੁੱਕੇ ਹੋਏ ਨੇ। ਪਿਛਲੇ ਦਿਨੀ ਇੱਕ ਜਿਹੜੀ ਐਂਟਰੀ ਇੱਥੇ ਖੋਲ ਦਿੱਤੀ ਗਈ ਸੀ, ਪਰ ਜਿਹੜੀ ਹੁਣ ਦੂਜੀ ਐਂਟਰੀ ਹੈ ਖੋਲ੍ਹਣ ਦਾ ਹਾਲੇ ਕੋਈ ਅਸਾਰ ਨਜ਼ਰ ਨਹੀਂ ਆ ਰਹੇ। ਤਾਂ ਇਸ ਦੇ ਚੱਲਦੇ ਅੱਜ ਕੁਮਾਰ ਗੌਰਵ sacha yadav ਜੀ ਨੇ ਇੱਥੇ ਪਹੁੰਚੇ ਨੇ ਤੇ ਗੱਲਬਾਤ ਕਰਦੇ ਆ ਵੀ ਕੀ ਇੱਥੇ ਮੁੱਦਾ, ਕਿਉਂ ਜਿਹੜਾ ਇੱਥੇ ਕੰਮ ਨਹੀਂ ਹੋ ਰਿਹਾ। ਤਾਂ ਪਹਿਲਾਂ ਦੇਖ ਲਓ ਵੀ ਕਿਵੇਂ ਜਦੋਂ ਖੁਸ਼ੀ ਦਾ ਮਾਹੌਲ ਹੁੰਦਾ ਉਦੋਂ ਢੋਲ ਵਜਾਏ ਜਾਂਦੇ ਨੇ, ਵੀ ਜਦੋਂ ਕੰਮ ਨਾ ਨਾ ਹੋਣ ਫਿਰ ਬੰਦਾ ਥਾਲੀ ਲੈ ਕੇ ਆਉਂਦਾ ਵੀ ਜਾਗ ਜੋ ਸੁੱਤੇ ਪਏ ਹੋ ਜਿਹੜਾ।
ਬਿਲਕੁਲ।
ਕਿਵੇਂ ਦੇਖਦੇ ਹੋ?
ਹਾਲਾਤ ਮਾੜੇ ਦੇਖਦਾ ਵੀਰ, ਹਾਲਾਤ ਮਾੜੇ ਦੇਖਦਾ। ਅੱਜ ਥਾਲ ਵਜਾਉਣ ਤੇ ਮਜਬੂਰ ਕਰਤਾ ਇਹਨਾਂ ਨੇ, ਹੈਨਾ?
ਹੂੰ
ਕਹਿੰਦੇ ਖੁਸ਼ੀ ਦੇ ਢੋਲ ਵਜਾਏ ਜਾਂਦੇ, ਲੱਡੂ ਵੀ ਵੰਡੇ ਜਾਂਦੇ, ਲੇਕਿਨ ਕਾਹਦੇ ਲੱਡੂ ਵੰਡੀਏ, ਕਾਹਦੇ ਅਸੀਂ ਖੁਸ਼ੀ ਜਤਾਈਏ? ਨੱਬੇ ਦਿਨ ਦਾ ਟਾਈਮ ਲਿੱਤਾ ਗਿਆ ਸੀਗਾ ਰੇਲਵੇ ਵੱਲੋਂ, ਰੇਲਵੇ ਸੈਂਟਰ ਦੇ ਅਧੀਨ ਆਂਦਾ ਰੇਲਵੇ ਡਿਪਾਰਟਮੈਂਟ। ਨੱਬੇ ਦਿਨ ਦਾ ਟਾਈਮ ਲਿੱਤਾ ਸੀਗਾ ਕਿ ਅਸੀਂ ਇਹ ਪੁਲ ਜਿਹੜਾ ਬਣਾ ਕੇ ਜਨਤਾ ਦੇ ਹਵਾਲੇ ਕਰਾਂਗੇ। ਮੇਰੇ ਖਿਆਲ ਦੇ ਨਾਲ ਨੱਬੇ ਦਿਨ ਤਾਂ ਛੱਡੋ, ਨੱਬੇ ਦਿਨ ਤੋਂ ਉੱਪਰ ਵੀ ਕਈ ਨੱਬੇ ਦਿਨ ਹੋ ਗਏ। ਤਾਂ ਉਸ ਤੋਂ ਬਾਅਦ ਜਦੋਂ ਲੋਕਾਂ ਨੇ ਤਰਾਹੀ ਤਰਾਹੀ ਕੀਤੀ ਤਾਂ ਪੁਲ ਦੀ ਇੱਕ ਸਾਈਡ ਖੋਲਤੀ, ਪੁਲ ਦੀ ਇੱਕ ਸਾਈਡ ਖੁੱਲ ਗਈ।
ਬਿਲਕੁਲ।
ਅੱਜ ਉਸ ਤੋਂ ਬਾਅਦ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਹੋਇਆ ਵੈ, ਆਹ ਪੁਲ ਦੀ ਦੂਜੀ ਸਾਈਡ ਆ ਦੇਖੋ ਕਿਵੇਂ ਬੰਦ ਕਰਕੇ ਰੱਖੀ। ਇਹ ਦਮੋਰੀਆ ਪੁਲ ਹੈ ਦੋਸਤ, ਇਹ ਲੁਧਿਆਣੇ ਸ਼ਹਿਰ ਨੂੰ ਸ਼ਹਿਰ ਦੇ ਏਰੀਏ ਨਾਲ ਜੋੜਨ ਵਾਲਾ ਪੁਲ ਹੈ। ਟ੍ਰੈਫਿਕ ਦੇਖੋ ਕਿਵੇਂ ਲੇਂਗ ਰੇਂਗ ਕੇ ਰੇਂਗ ਰੇਂਗ ਕੇ ਲੋਕ ਲੰਘਦੇ ਪਏ ਆ। ਇੱਥੇ ਲੱਖਾਂ ਲੋਕ ਹੈ, ਲੱਖਾਂ ਦੁਕਾਨਦਾਰ ਹੈ ਜਿਹੜੇ ਹੈਂਡ ਟੂ ਮਾਊਥ ਹੈ, ਰੋਜ਼ ਕਮਾਉਂਦੇ ਆ, ਰੋਜ਼ ਖਾਂਦੇ। ਕੋਈ ਪੈਂਚਰ ਲਵਾਉਣ ਵਾਲਾ ਵਾ, ਕੋਈ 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 ਖਾਣ ਪੀਣ ਦਾ ਕੰਮ ਕਰਨ ਵਾਲਾ ਵਾ, ਕੋਈ ਕਾਹਦਾ ਕੰਮ, ਕੋਈ ਕਾਹਦਾ ਕੰਮ। ਕਦੀ ਸੋਚਿਆ ਕਿਸੇ ਨੇ ਕਹਿੰਦੇ ਸ਼ਹਿਰ ਦਾ ਸਭ ਤੋਂ ਪਾਵਰਫੁਲ ਅਗਰ ਕੋਈ ਆਦਮੀ ਹੁੰਦਾ ਨਾ, ਤਾਂ ਉਹ ਮੇਅਰ ਹੁੰਦਾ ਵਾ।
ਬਿਲਕੁਲ।
ਮੈਂ ਮੇਅਰ ਸਾਹਿਬ ਬਾਰੇ ਹੁਣ ਕੀ ਕਹਾਂ ਤੇ ਕੀ ਨਾ ਕਹਾਂ, ਮੈਂ ਬਸ ਇੰਨਾ ਹੀ ਕਹਾਂਗਾ ਕਿ ਮੇਅਰ ਸਾਹਿਬ ਨੂੰ ਅੱਜ ਤੋਂ ਕੁਝ ਮਹੀਨੇ ਪਹਿਲਾਂ ਅੰਡਰਪਾਸ ਦੀ ਇੱਕ ਪੰਦਰਾਂ ਵੀਹ ਲਾਈਟਾਂ ਨਵੀਆਂ ਲਵਾਉਣ ਨੂੰ ਕਿਹਾ ਸੀਗਾ।
ਹਾਂ,
ਲਾਈਟਾਂ ਉਹ ਵੀ ਜਿਹੜੀਆਂ ਵੈਸਟ ਦੇ ਵਿੱਚ ਹੈ, ਉਹ ਵੈਸਟ ਜਿਹੜਾ ਅੱਜ ਸਿਰਫ ludhiana ਬਣ ਕੇ ਸਿਰਫ ludhiana ਵੈਸਟ ਨੂੰ ਸਮਝਿਆ ਜਾਂਦਾ ਵਾ, ਉੱਥੇ ਲਾਈਟਾਂ ਲਵਾਉਣ ਨੂੰ ਕਿਹਾ ਸੀ।
ਹੂੰ
ਨਵੀਆਂ ਲਾਈਟਾਂ ਤਾਂ ਕੀ ਲਵਾਉਣੀਆਂ, ਉਹੀ ਪੁਰਾਣੀ ਲਾਈਟਾਂ ਜਿਹੜੀ ਪੰਜ ਦਸ ਹੀ ਰਿਪੇਅਰ ਕਰਾਤੀਆਂ। ਲੇਕਿਨ ਉਸ ਤੋਂ ਬਾਅਦ ਫੋਨ ਚੱਕਣਾ ਮੇਅਰ ਸਾਹਿਬ ਨੇ ਬੰਦ ਕਰਤਾ ਕਿ ਭਾਈ ਇਹ ਬੰਦਾ ਤਾਂ ਪਿੱਛੇ ਹੀ ਪੈ ਗਿਆ। ਪਿੱਛੇ ਕਿਉਂ ਨਾ ਪਵਾਂ ਯਾਰ, ਮੇਰੇ ਲੁਧਿਆਣੇ ਸ਼ਹਿਰ ਦੀ ਗੱਲ ਹੈ। ਤੇ ਜੇ ਕੋਈ ਮੇਅਰ ਡਰਦਾ ਭੱਜਦਾ ਆਪਣੀ ਜਨਤਾ ਤੋਂ ਫੋਨ ਨਾ ਚੁੱਕੇ, ਜੇ ਜਨਤਾ ਦੀ ਗੱਲਾਂ ਦਾ ਜਵਾਬ ਨਾ ਦੇਵੇ, ਤਾਂ ਮੈਂ ਨਹੀਂ ਸਮਝਦਾ ਕਿ ਉਹਨੂੰ ਮੇਅਰ ਰਹਿਣ ਦੇ, ਮੇਅਰ ਦੀ ਕੁਰਸੀ ਤੇ ਬੈਠਣ ਦਾ ਵੀ ਹੱਕ ਹੈਗਾ ਵਾ। ਅੱਜ ਹਾਲਾਤ ਬੱਤੋਂ ਬੱਤਰ ਹੈ। ਇੱਕ ਵਾਰੀ ਮੇਅਰ ਮੇਰੇ ਨਾਲ ਮੇਅਰ ਮੇਰੇ ਨਾਲ ਲੁਧਿਆਣੇ ਸ਼ਹਿਰ ਦੇ ਜਿਹੜੇ ਹੈਗੇ ਆ, ਆ ਕੇ ਲੁਧਿਆਣੇ ਦਾ ਗੇੜਾ ਮਾਰਨ, ਮੈਂ ਹਾਲਾਤ ਦਿਖਾਵਾਂ ਲੁਧਿਆਣੇ ਦੇ ਕੀ ਹੈ, ਅਸਲੀਅਤ ਦਿਖਾਵਾਂ ਕੀ ਲੋਕਾਂ ਨੂੰ ਅੱਜ ਹਾਲਾਤ ਬੱਤੋਂ ਬੱਤਰ ਹੋਏ ਪਏ ਹੈਗੇ ਆ।
ਲੁਧਿਆਣੇ ਦੇ ਹਾਲਾਤ
ਤੁਸੀਂ ਦੇਖੋ, ਤੁਸੀਂ ਸੋਚਦੇ ਹੋਵੋਗੇ ਕਿ ਇਹ ਪੁਲ ਜਿਹੜਾ ਹੈਗਾ, ਇਹ ਹੈਗਾ railway department, railway department centre ਦੇ ਅਧੀਨ।
railway ਹਾਂ
ਤੇ ਮੈਂ ਗੱਲ ਮੇਅਰ ਦੀ ਕਰਦਾ ਪਿਆ, ਮੈਂ ਮੇਅਰ ਦੀ ਗੱਲ ਇਸ ਲਈ ਕਰਦਾ ਪਿਆ ਕਿਉਂਕਿ ਜਦੋਂ ਪਿਛਲੀ ਸਰਕਾਰ ਸੀਗੀ ਤਾਂ ਪਿਛਲੀ ਸਰਕਾਰ ਦੇ ਟਾਈਮ ਆ ਪੁਲ ਇੱਕ ਬਣਿਆ ਸੀ ਜਿਹਨੂੰ ਜਗਰਾਉਂ ਵਾਲਾ ਪੁਲ ਕਿਹਾ ਜਾਂਦਾ। ਇਹ ਜਗਰਾਉਂ ਵਾਲਾ ਪੁਲ ਲਗਭਗ ਲਗਭਗ ਸਤਾਈ ਕੁ ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਇਆ ਸੀਗਾ, ਔਰ ਉਹ ਸਤਾਈ ਕਰੋੜ ਰੁਪਏ ਦੇ ਵਿੱਚੋਂ ਅਸੀਂ ਪੰਦਰਾਂ ਕਰੋੜ ਰੁਪਇਆ ਰੇਲਵੇ ਡਿਪਾਰਟਮੈਂਟ ਨੂੰ ਟ੍ਰੇਨਾਂ ਰੋਕਣ ਦਾ, ਰੂਟ ਸ਼ਿਫਟ ਕਰਨ ਦਾ ਦਿੱਤਾ ਸੀਗਾ।
ਸਤਾਈ ਕਰੋੜ।
ਔਰ ਸਾਡਾ ਨਗਰ ਨਿਗਮ ਕਾਰਪੋਰੇਸ਼ਨ ਇਸ ਪੁਲ ਦੇ ਉੱਪਰ ਲਾਈਟਾਂ ਲਾਣੀਆਂ ਭੁੱਲ ਗਿਆ। ਬਾਅਦ ਚੋਂ ਲਾਈਟਾਂ ਤੁਸੀਂ ਦੇਖ ਸਕਦੇ ਹੋ ਟੈਂਪਰੇਰੀ ਟੰਗੀਆਂ ਹੋਈਆਂ ਵਾ, ਇਹ ਟੈਂਪਰੇਰੀ ਲਾਈਟਾਂ ਟੰਗੀਆਂ ਹੋਈਆਂ ਵਾ। ਅੱਜ ਵੀ ਲਾਈਟਾਂ, ਇਹ ਅੱਜ ਸਵੇਰ ਦੀ ਫੋਟੋ ਹੈ। ਦੇਖੋ ਜਦੋਂ ਲਾਈਟਾਂ, ਇਹਨਾਂ ਲਾਈਟਾਂ ਤੋਂ ਇੱਥੇ ਲਗਾਉਣ ਵਾਸਤੇ ਮੈਂ ਨਗਰ ਨਿਗਮ ਕਾਰਪੋਰੇਸ਼ਨ ਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਕਿਹਾ ਤਾਂ ਉਹਨਾਂ ਨੇ ਰੇਲਵੇ ਨੂੰ ਫੋਨ ਲਗਾ ਲਿਆ ਕਿ ਭਾਈ ਅਸੀਂ ਲਾਈਟਾਂ ਲਾਣੀਆਂ। ਤਾਂ ਰੇਲਵੇ ਦੇ ਡਿਪਾਰਟਮੈਂਟ ਦਾ ਕਹਿਣਾ ਕੀ ਸੀ ਪਤਾ? ਸੁਣ ਲਓ ਧਿਆਨ ਨਾਲ ਲੁਧਿਆਣੇ ਵਾਲਿਓ, ਰੇਲਵੇ ਡਿਪਾਰਟਮੈਂਟ ਦਾ ਉਸ ਵੇਲੇ ਕਹਿਣਾ ਸੀ ਕਿ ਕਾਹਦੇ ਲਈ ਤੁਹਾਨੂੰ ਟਾਈਮ ਦੇ ਦਈਏ, ਜੇ ਤੁਹਾਨੂੰ ਹੋਰ ਟਾਈਮ ਚਾਹੀਦਾ ਵਾ ਲਾਈਟਾਂ ਟੰਗਣ ਵਾਸਤੇ ਤਾਂ ਪੰਦਰਾਂ ਕਰੋੜ ਰੁਪਇਆ ਸਾਨੂੰ ਟ੍ਰੇਨਾਂ ਦਾ ਰੂਟ ਸ਼ਿਫਟ ਕਰਨ ਵਾਸਤੇ ਹੋਰ ਦੇ ਦਿਓ। ਜੇ ਇਹ ਰੇਲਵੇ ਡਿਪਾਰਟਮੈਂਟ ਆਪਣੇ ਟਾਈਮ ਨੂੰ, ਆਪਣੇ ਪੈਸੇ ਨੂੰ ਪੈਸਾ ਸਮਝਦਾ ਵਾ, ਤਾਂ ਕੀ ਇੱਥੇ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਟਾਈਮ, ਲੋਕਾਂ ਦਾ ਪੈਸਾ ਪੈਸਾ ਨਹੀਂ ਹੈਗਾ? ਮੈਨੂੰ ਦੱਸੋ ਨਾ। ਅੱਜ ਛੇ ਮਹੀਨੇ ਦੇ ਕਰੀਬ ਹੋ ਚੁੱਕੇ ਹੋਏ ਆ, ਲੇਕਿਨ ਇਹ ਪੁਲ ਪੂਰੀ ਤਰ੍ਹਾਂ ਤੇ ਪੂਰੀ ਤਰ੍ਹਾਂ ਤੇ ਇਹ ਪੁਲ ਦੀ ਆਹ ਸਾਈਡ ਤੁਸੀਂ ਦੇਖ ਲਓ ਅੱਜ ਵੀ ਬੰਦ ਪਈ ਹੈ। ਦਮੋਰੀਆ ਪੁਲ ਦੀ ਸਾਈਡ ਅੱਜ ਵੀ ਬੰਦ ਪਈ ਹੈ। ਆਖਿਰ ਕਿਉਂ? ਕੀ ਕੋਈ ਸ਼ਹਿਰ ਚੋਂ ਕੋਈ ਮੇਅਰ, ਕੋਈ ਮੰਤਰੀ, ਕੋਈ ਪ੍ਰਸ਼ਾਸਨ ਦਾ ਆਦਮੀ ਕੋਈ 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 ਰੇਲਵੇ ਨੂੰ ਜੁਰਮਾਨਾ ਨਹੀਂ ਲਗਾਏਗਾ? ਅੱਜ ਕਿਉਂ ਨਹੀਂ ਲਗਾਏਗਾ? ਜੁਰਮਾਨਾ ਦੇਣ ਨੂੰ ਰੇਲਵੇ ਤਿਆਰ ਹੈ, ਰੇਲਵੇ ਮੰਗਦਾ ਫਿਰਦਾ ਵਾ, ਲੇਕਿਨ ਅੱਜ ਕਿਉਂ, ਅੱਜ ਕਿਉਂ? ਮੈਂ ਹੀ ਤਾਂ ਪਿੱਟਦਾ ਪਿਆ। ਅੱਜ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ ਜਾਣਦੇ ਹੋ ਵੀਰ ਕਹਿਣਾ ਕੀ ਹੈ ਕਿ ਸਿਰਫ ਵੈਸਟ ਹੀ ludhiana ਵਾ, ਅੱਜ ਸਾਰੇ ਕੰਮ ਵੈਸਟ ਦੇ ਵਿੱਚ ਹੁੰਦੇ ਪਏ ਆ, ਅੱਜ ਬਾਕੀ ਏਰੀਆ ਕਿੱਥੇ ਹੈ? ਬਾਕੀ ਏਰੀਆ ਬਾਰੇ ਕੋਈ ਕਿਉਂ ਨਹੀਂ ਧਿਆਨ ਦੇ ਪਾ ਰਿਹਾ? ਕਿਉਂ ਨਹੀਂ ਕੋਈ ਸੋਚਦਾ? ਕਿਉਂ ਨਹੀਂ ਕੋਈ ਪੁੱਛਦਾ? ਵੈਸਟ ਦੇ ਵਿੱਚ ਤਾਂ ਮੀਂਹ 'ਚ ਵੀ ਸੜਕਾਂ ਬਣਦੀਆਂ ਪਈਆਂ ਦੋਸਤ, ਮੀਂਹ 'ਚ ਵੀ ਸੜਕਾਂ ਬਣਦੀਆਂ ਪਈਆਂ ਵਾ। ਅੱਜ ਸਾਰਾ ਪ੍ਰਸ਼ਾਸਨ, ਸਾਰੇ ਮੁਲਾਜ਼ਮ, ਸਾਰੇ ਅਫਸਰ ਵੈਸਟ ਵੈਸਟ ਵੈਸਟ। ਇਹ ludhiana ਸਿਰਫ ਵੈਸਟ ਤੱਕ ਹੀ ਸੀਮਤ ਰਹਿ ਗਿਆ ਕਿਉਂਕਿ ਉੱਥੇ ਇਲੈਕਸ਼ਨ ਆਉਣ ਵਾਲੇ,
ਕਿਵੇਂ ਵੇਖਦੇ ਹੋ ਵੀ ਜਿਹੜਾ ਇਹ ਪੁਲ ਹੈ ਲੁਧਿਆਣੇ ਦਾ, ਇਹ ludhiana ਜਿਹੜਾ ਦੋ ਹਿੱਸਿਆਂ 'ਚ ਵੰਡਿਆ ਹੋਇਆ, ਉਹ ਇਹ ਪੁਲ ਜੋੜਦਾ ਉਸ ਹਿੱਸੇ ਨੂੰ?
ਬਿਲਕੁਲ ਇਹ ਲੁਧਿਆਣੇ ਦਾ ਬਾਰਡਰ ਵਾਲਾ ਇਹ ਕੰਮ ਹੈ ਵੀਰ।
ਹੂੰ
ਇਹ ਪੁਲ ਬਾਰਡਰ ਦਾ ਕੰਮ ਹੀ ਕਰਦਾ। ਇਹ ਪੁਲ ਸ਼ਹਿਰ ਦੇ ਉਸ ਏਰੀਏ ਦੇ ਨਾਲ ਇਸ ਏਰੀਏ ਦੇ ਲੋਕਾਂ ਨੂੰ ਜੋੜਨ ਦਾ ਕੰਮ ਕਰਦਾ। ਜਦੋਂ ਖੁਸ਼ੀ ਹੁੰਦੀ ਹੈ ਤਾਂ ਢੋਲ ਵਜਾਏ ਜਾਂਦੇ, ਲੱਡੂ ਵੰਡੇ ਜਾਂਦੇ ਆ। ਦੁੱਖ ਦੇ ਵਿੱਚ ਤਾਂ ਭਾਂਡੇ ਟਿੰਡੇ ਖੜਕਾਏ ਜਾਂਦੇ ਆ। ਹਾਲਾਤ ਬਦਤੋਂ ਬੱਤਰ ਹੈ ਔਰ ਉਹਦੇ ਜ਼ਿੰਮੇਵਾਰ ਸਾਡੇ ਸਿਆਸਤਦਾਨ, ਸਰਕਾਰਾਂ ਨਹੀਂ, ਸਾਡੀ ਜਨਤਾ ਵਾ।
ਹੂੰ
ਉਹ ਜਨਤਾ ਜਿਹੜੀ ਜਾਗਦੀ ਨਹੀਂ, ਉਹ ਜਨਤਾ ਜਿਹੜੀ ਵੋਟਾਂ ਦਾ ਸਹੀ ਇਸਤੇਮਾਲ ਨਹੀਂ ਕਰਦੀ, ਉਹ ਜਨਤਾ ਜਿਹੜੀ ਖਿਆਲ ਰੱਖੇ। ਮੈਂ ਫੇਰ ਕਹਾਂਗਾ, ਤੁਹਾਡੇ ਨਾਲ ਇੱਥੇ ਆਉਣ ਤੋਂ ਪਹਿਲਾਂ ਮੇਰੇ ਖਿਆਲ ਜਦੋਂ ਤੁਸੀਂ ਆਏ ਸੀ, ਤੁਹਾਡੇ ਸਾਹਮਣੇ ਸ਼ਾਇਦ ਮੇਰੀ ਰੇਲਵੇ ਮੰਤਰੀ ਜਿਹੜੇ ਸਰਦਾਰ ਰਵਨੀਤ ਸਿੰਘ ਬਿੱਟੂ ਸਾਹਿਬ ਹੈ, ਮੇਰੀ ਉਹਨਾਂ ਨਾਲ ਗੱਲ ਤਾਂ ਜ਼ਰੂਰ ਹੋਈ। ਇਸ ਪੁਲ ਬਾਰੇ ਮੈਂ ਸਾਰਾ ਮੈਟਰ ਉਹਨਾਂ ਨੂੰ ਦੱਸਿਆ। ਉਹਨਾਂ ਦਾ ਕਹਿਣਾ ਸੀ, ਗੌਰਵ ਜੀ, ਇੱਕ ਹਫ਼ਤੇ ਦਾ ਟਾਈਮ ਮੈਂ ਤੁਹਾਡੇ ਤੋਂ ਲੈਣਾ, ਇੱਕ ਹਫ਼ਤੇ ਦਾ, ਚਾਹੇ ਤੁਸੀਂ ਮੇਰੇ ਵੱਲੋਂ ਜ਼ਿੰਮੇਵਾਰੀ ਚੱਕ ਲਓ। ਸੋ ਰਵਨੀਤ ਸਿੰਘ ਬਿੱਟੂ ਸਾਹਿਬ, ਹੁਣ ਇੰਤਜ਼ਾਰ ਰਹੇਗਾ ਇੱਕ ਹਫ਼ਤੇ ਦਾ ਟਾਈਮ, ਤੇ ਮੈਂ ਉਮੀਦ ਕਰਦਾ ਜਾਂ ਤਾਂ ਇੱਕ ਹਫ਼ਤੇ ਬਾਅਦ ਤੁਸੀਂ ਮੇਰੇ ਨਾਲ ਇੱਥੇ ਦਰੀ ਵਿਛਾ ਕੇ ਇੱਥੇ ਬੈਠੇ ਹੋਵੋਗੇ, ਜਾਂ ਤਾਂ ਤੁਸੀਂ ਦਰੀ ਵਿਛਾ ਕੇ ਮੇਰੇ ਨਾਲ ਬੈਠੇ ਹੋਵੋਗੇ, ਜਾਂ ਫਿਰ ਮੈਂ ਤੁਹਾਡੇ ਕੋਲ ਤੁਹਾਡੇ ਦਫ਼ਤਰ ਫੁੱਲਾਂ ਦਾ ਗੁਲਦਸਤਾ ਲੈ ਕੇ ਪਹੁੰਚਿਆ ਹੋਊਂਗਾ, ਜੇ ਇਹ ਪੁਲ ਦੀ ਇੱਕ ਸਾਈਡ ਚੱਲ ਗਈ। ਅੱਜ ਲੁਧਿਆਣੇ ਵਾਲਿਆਂ ਨੂੰ ਦਿਖਾਣਾ ਪੈਣਾ ਹੈ ਕਿ ਕੰਮ ਕਰਨਾ ਕਿਹਨੂੰ ਕਹਿੰਦੇ। ਅੱਜ ਲੁਧਿਆਣੇ ਵਾਲੇ ਕੰਮ ਮੰਗਦੇ ਸਾਹਿਬ, ਅੱਜ ਕੰਮ ਮੰਗਦੇ ਪਏ ਐ, ਅੱਜ ਕੰਮ ਮੰਗਦੇ ਪਏ। ਅੱਜ ਲੁਧਿਆਣੇ ਸ਼ਹਿਰ ਦੇ ਹਾਲਾਤ ਦੇਖੋ ਯਾਰ, ਅੱਜ ਹਾਲਾਤ ਦੇਖੋ।
ਇਹਨੂੰ ਪੁਲ ਨੂੰ ਇੰਨਾ ਟਾਈਮ ਕਿਉਂ ਲੱਗ ਗਿਆ? ਜਦੋਂ ਆਪਾਂ ਪਹਿਲਾਂ ਹੁਣੇ ਗੱਲ ਕੀਤੀ ਹੈ ਕਿ ਜਗਰਾਉਂ ਵਾਲਾ ਪੁਲ ਜਦੋਂ ਬਣਦਾ ਸੀਗਾ ਤਾਂ ਜਿਹੜਾ ਰੇਲਵੇ ਨੇ ਪੰਦਰਾਂ ਕਰੋੜ ਰੁਪਈਆ ਜਿਹੜਾ ਲਿਆ।
ਇਹ ਪੁੱਲ ਨੂੰ ਟਾਈਮ ਇਹ ਪੁੱਲ ਨੂੰ ਟਾਈਮ ਵੀਰ ਇਹ ਪੁੱਲ ਨੂੰ ਟਾਈਮ ਵੀ ਇਸ ਲਈ ਲੱਗਦਾ ਪਿਆ ਕਿਉਂਕਿ ਪ੍ਰਸ਼ਾਸਨ ਦਾ ਕੋਈ ਆਦਮੀ ਰੇਲਵੇ ਡਿਪਾਰਟਮੈਂਟ ਨੂੰ ਕਹਿਣ ਵਾਲਾ ਹੀ ਨਹੀਂ ਹੈਗਾ, ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ।
ਹਾਂ
ਅੱਜ ਸਾਰੇ ਹੀ ਵੈਸਟ 'ਚ ਬਿਜ਼ੀ ਹੈ, ਸਾਰੇ ਹੀ ਵੈਸਟ 'ਚ ਬਿਜ਼ੀ ਹੈ। ਤੁਸੀਂ ਦੇਖੋ, ਇਸ ਟਾਈਮ ਲੁਧਿਆਣੇ ਸ਼ਹਿਰ ਨੂੰ ਜਾਂ ਤਾਂ ਵੈਸਟ 'ਚ ਮੀਂਹ ਸੜਕਾਂ ਮਿਲਦੀਆਂ ਪਈਆਂ ਜਾਂ ਘੁਟਾਲੇ ਮਿਲਦੇ ਪਏ। ਕਿਤੇ ਦਸ ਦਸ ਕਰੋੜ, ਕਿਤੇ ਦਸ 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 ਮੈਂ ਕਹੂੰਗਾ ਪਰਸੈਂਟ ਦੇ ਜਿਹੜੇ ਘੁਟਾਲੇ, ਵੀਡੀਓ ਰਿਕਾਰਡਿੰਗਾਂ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਿਕਲਦੀਆਂ ਪਈਆਂ।
ਹੂੰ
ਕਿਤੇ ਜਾ ਕੇ ਦੇਖੋ ਕਿ ਪੱਚੀ ਪੱਚੀ ਸਾਲਾਂ ਤੋਂ ਐਸਸੀ ਔਰ ਐਕਸੀਅਨ ਜੇਈ ਜਿਸ ਜਿਸ ਬ੍ਰਾਂਚ ਭਰਤੀ ਹੋਏ ਸੀ ਨਾ, ਉਸੇ ਬ੍ਰਾਂਚ ਬੈਠੇ ਹੈ, ਰਿਸ਼ਤੇਦਾਰ ਉਹਨਾਂ ਦੇ ਕੰਟਰੈਕਟਰ ਹੈ, ਜਦਕਿ ਸਰਵਿਸ ਰੂਲ ਦੇ ਮੁਤਾਬਕ ਉਹ ਮੁਲਾਜ਼ਮ ਉੱਥੇ ਬੈਠ ਹੀ ਨਹੀਂ ਸਕਦਾ। ਅੱਜ ਇਹਨਾਂ ਦੀ ਵਿਜੀਲੈਂਸ ਜਾਂਚ ਹੋਵੇ ਤਾਂ ਪੁੱਛ ਜਾ ਕੇ ਦੇਖੋ ਇਹਨਾਂ ਦੀ ਪ੍ਰਾਪਰਟੀ, ਇਹਨਾਂ ਦਾ ਸਿਸਟਮ ਕੀ ਹੈਗਾ। ਅੱਜ ਤਿੰਨ ਕਰੋੜ ਰੁਪਏ ਦੀ ਪ੍ਰਾਪਰਟੀ ਟੈਕਸ ਜਿਹੜਾ ਹੈਗਾ ਵਾ, ਉਹ ਪਚੱਤਰ ਕਰੋੜ ਪਚੱਤਰ ਲੱਖ ਰੁਪਏ ਨਾਲ ਸੈਟਲਮੈਂਟ ਕੀਤੀ ਜਾਂਦੀ ਹੈ, ਰਸੀਦਾਂ ਨਕਲੀ ਕੱਟ ਦਿੱਤੀ ਜਾਂਦੀ ਹੈ, ਸਹੀ ਕੱਟ ਦਿੱਤੀ ਜਾਂਦੀ ਹੈ। ਇਹ ਬਾਅਦ ਦੀ ਗੱਲ ਹੈ, ਲੇਕਿਨ ਘੁਟਾਲਾ ਤਾਂ ਹੋਇਆ ਦੋਸਤ। ਔਰ ਮੈਂ ਆਉਣ ਵਾਲੇ ਟਾਈਮ 'ਚ ਸਭ ਚੀਜ਼ਾਂ ਇਹ ਦਿਖਾਵਾਂਗਾ ਲੁਧਿਆਣੇ ਵਾਲਿਆਂ ਨੂੰ ਕਿ ਤੁਹਾਨੂੰ ਮਿਲਦਾ ਕੀ। ਸੜਕਾਂ ਦੀ ਜਗ੍ਹਾ ਤੇ ਪੱਚ ਮਿਲਦੇ ਪਏ, ਤਿੰਨ ਸਾਲਾਂ ਬਾਅਦ ਵੀ ਪੱਚ ਮਿਲਦੇ ਪਏ। ਇੱਥੋਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਵਾ ਕਿ ਵੈਸਟ ਦੇ ਵਿੱਚ ਵੀ ਜੇ ਇਲੈਕਸ਼ਨ ਹੈ ਤਾਂ ਸੜਕਾਂ ਮੀਂਹ 'ਚ ਵੀ ਬਣਦੀਆਂ ਪਈਆਂ, ਨਹੀਂ ਤਾਂ ਸ਼ਾਇਦ ਵੈਸਟ ਦਾ ਵੀ ਅੱਜ ਉਹੀ ਹਾਲ ਹੁੰਦਾ ਜੇ ਪੂਰੇ ਲੁਧਿਆਣੇ ਦਾ ਵਾ ਸੜਕਾਂ ਦੇ ਨਾਮ ਤੇ ਪੱਚ।
ਜੋ
ਆ ਡਿਵੈਲਪਮੈਂਟ ਤੁਸੀਂ ਦੇਖ ਸਕਦੇ।
ਆ ਜਿਹੜਾ ਪੁਲ ਦੀ ਇੱਕ ਸਾਈਡ ਚਲਾਈ ਗਈ ਹੈ ਵੀ ਸਿਰਫ ਲੋਕਾਂ ਨੂੰ ਗਲੋਂ ਲਾਹਣ ਵਾਸਤੇ ਚਲਾ ਦਿੱਤੀ ਗਈ ਹੈ ਕਿ ਜਿਹੜੇ ਲੋਕ
ਇਹ ਵੀ ਇਹ ਵੀ ਇਹ ਵੀ ਇਹ ਇਹ ਰਾਈਟ ਟਾਈਮ ਨਹੀਂ ਹੈ।
ਹੂੰ
ਇਹ ਨੱਬੇ ਦਿਨ ਤੋਂ ਬਾਅਦ ਵੀ ਮੇਰੇ ਖਿਆਲ ਦੇ ਨਾਲ ਮੇਰੇ ਖਿਆਲ ਨਾਲ ਮਹੀਨਾ ਡੇਢ ਮਹੀਨਾ ਬਾਅਦ ਜਦੋਂ ਲੋਕ ਸੜਕਾਂ ਤੇ ਆ ਗਏ, ਆ ਦੁਕਾਨਦਾਰ ਵਿਚਾਰੇ ਸੜਕਾਂ ਤੇ ਆ ਗਏ, ਇਹ ਫੇਰ ਜਾ ਕੇ ਕਹਿੰਦੇ ਇੱਕ ਸਾਈਡ ਚਲਾ ਦਿੰਨੇ ਆ, ਇੱਕ ਸਾਈਡ ਚਲਾ ਦਿੰਨੇ ਆ, ਜਦ ਕਿ ਉਸ ਕਾਗਜ਼ਾਂ ਦੇ ਵਿੱਚ ਇਹ ਸਿੱਧਾ ਤੌਰ ਤੇ ਲਿਖਿਆ ਸੀ ਕਿ ਨੱਬੇ ਦਿਨ ਦਾ ਟਾਈਮ ਰੇਲਵੇ ਨੇ ਮੰਗਿਆ ਵਾ ਇਸ ਪੁਲ ਨੂੰ ਰਿਪੇਅਰ ਕਰਕੇ ਜਨਤਾ ਦੇ ਹਵਾਲੇ ਕਰਨ ਦਾ।
ਹਾਂ
ਹੁਣ ਮੈਂ ਇਹ ਦੇਖਣਾ ਕਿ ਰੇਲਵੇ ਡਿਪਾਰਟਮੈਂਟ ਨੂੰ ਕੋਈ ਜੁਰਮਾਨਾ ਲਗਾਉਂਦਾ ਜਾਂ ਨਹੀਂ ਲਗਾਉਂਦਾ ਵਾ, ਨੰਬਰ ਇੱਕ। ਔਰ ਪੁਲ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਇੱਕ ਹਫ਼ਤੇ ਦੇ ਵਿੱਚ ਹੁਣ ਖੁੱਲਦਾ ਜਾਂ ਨਹੀਂ ਖੁੱਲਦਾ।
ਠੀਕ।
ਤਾਂ ਜਿਵੇਂ ਕਿ ਤੁਸੀਂ ਸੁਣਿਆ ਵੀ ਕਿਵੇਂ ਕਹਿ ਰਹੇ ਨੇ ਵੀ ਜਿਹੜਾ ਜੇਕਰ ਪੁਲ ਇੱਕ ਹਫ਼ਤੇ ਵਿੱਚ ਖੁੱਲਦਾ ਹੈ ਤਾਂ ਆਪ ਜਿਹੜਾ ਕਿ ਫੁੱਲਾਂ ਦਾ ਗੁਲਦਸਤਾ ਲੈ ਕੇ ਰਵਨੀਤ ਬਿੱਟੂ ਜੀ ਦੇ ਜਿਹੜੇ ਘਰੇ ਜਾਣਗੇ ਤਾਂ ਉਹਨਾਂ ਨੂੰ ਸਨਮਾਨਿਤ ਕਰਨਗੇ। ਜੇਕਰ ਨਹੀਂ ਖੁੱਲਦਾ ਤਾਂ ਇੱਥੇ ਦਰੀ ਲਾ ਕੇ ਬਹਿਣਗੇ ਤੇ ਧਰਨਾ ਪ੍ਰਦਰਸ਼ਨ ਕਰਨਗੇ ਕਿ ਕਦੋਂ ਇਹ ਪੁਲ ਜਿਹੜਾ ਖੁੱਲੇਗਾ ਤੇ ludhiana ਵਾਸੀਆਂ ਵਾਸਤੇ ਜਿਹੜੀ ਕਿ ਆਵਾਜਾਈ ਹੈ ਉਹ ਆਮ ਤੌਰ ਤੇ ਉਸੇ ਤਰੀਕੇ ਨਾਲ ਚੱਲੇਗੀ ਜਿਸ ਤਰੀਕੇ ਨਾਲ ਪਹਿਲਾਂ ਚੱਲਦੀ ਹੁੰਦੀ ਸੀ। ਤੇ
ਦੋਸਤੋ, ਅੱਜ ਮੈਂ ਕੁਮਾਰ ਗੌਰਵ, ਤੁਹਾਡਾ ਆਪਣਾ sacha yadav, ਅੱਜ ਜਿਸ ਜਗ੍ਹਾ ਦੇ ਉੱਤੇ ਮੈਂ ਪਹੁੰਚਿਆ ਵਾ, ਇਹ ਜਗ੍ਹਾ ਲੁਧਿਆਣੇ ਦਾ ਦਿਲ ਆ ਦੋਸਤ। ਇਹ ਉਹ ਜਗ੍ਹਾ ਵਾ, ਆ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੋਂ ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ ਵਾ। ਦੋਸਤੋ, ਇਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹਨੂੰ ਦਮੋਰੀਆ ਪੁਲ ਕਿਹਾ ਜਾਂਦਾ ਵਾ, ਦਮੋਰੀਆ ਪੁਲ। ਔਰ ਇਹ ਦਮੋਰੀਆ ਪੁਲ ਜਿਹੜਾ ਹੈਗਾ ਵਾ, ਇਹ ਰੇਲਵੇ ਦੇ ਅਧੀਨ ਆਂਦਾ ਵਾ ਔਰ ਰੇਲਵੇ ਸੈਂਟਰ ਦੇ ਅਧੀਨ ਆਂਦਾ ਵਾ। ਕਿਹਾ ਗਿਆ ਸੀਗਾ ਰੇਲਵੇ ਡਿਪਾਰਟਮੈਂਟ ਵੱਲੋਂ ਕਿ ਇਹ ਜਿਹੜਾ ਫਲਾਈਓਵਰ ਹੈਗਾ ਵਾ, ਇਹ ਜਿਹੜਾ ਪੁਲ ਹੈਗਾ ਵਾ, ਮੈਂ ਫਲਾਈਓਵਰ ਨਹੀਂ ਕਹਾਂਗਾ, ਮੈਂ ਪੁਲ ਕਹਾਂਗਾ, ਇਹ ਪੁਲ ਰਿਪੇਅਰ ਕਰਨ ਵਾਸਤੇ ਕਿਹਾ ਗਿਆ ਸੀਗਾ ਔਰ ਰੇਲਵੇ ਨੇ ਰਿਟਨ ਕਾਗਜ਼ਾਂ ਦੇ ਵਿੱਚ ਤਿੰਨ ਮਹੀਨੇ ਦਾ ਟਾਈਮ ਲਿੱਤਾ ਸੀਗਾ ਇਸ ਪੁਲ ਨੂੰ ਰਿਪੇਅਰ ਕਰਨ ਦਾ। ਲੇਕਿਨ ਤੁਸੀਂ ਜਾਣਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਅੱਜ ਲੋਕ ਇੰਨੇ ਆਵਾਜ਼ਾਰ ਹੋ ਰਹੇ ਆ, ਦੁਖੀ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ, ਲੱਖਾਂ ਦੁਕਾਨਦਾਰ ਇੱਥੇ ਜਿਨ੍ਹਾਂ ਦੀਆਂ ਦੁਕਾਨਾਂ ਹੈਗੀਆਂ ਵਾ, ਉਹਨਾਂ ਦੀਆਂ ਦੁਕਾਨਾਂ ਹੈਂਡ ਟੂ ਮਾਊਥ ਉਹ ਲੋਕ ਹੈਗੇ ਆ, ਰੋਜ਼ ਕਮਾ ਕੇ ਰੋਜ਼ ਖਾਣ ਵਾਲੇ ਹੈਗੇ ਆ। ਲੇਕਿਨ ਤਿੰਨ ਮਹੀਨੇ, ਤੁਸੀਂ ਤਿੰਨ ਮਹੀਨੇ ਛੱਡੋ, ਲਗਭਗ ਚਾਰ, ਸਾਢੇ ਚਾਰ, ਪੰਜ ਮਹੀਨੇ ਬਾਅਦ ਪੁਲ ਦੀ ਇੱਕ ਸਾਈਡ ਖੋਲੀ ਜਾਂਦੀ ਹੈ, ਪੁਲ ਦੀ ਇੱਕ ਸਾਈਡ ਖੋਲੀ ਜਾਂਦੀ ਹੈ, ਲੇਕਿਨ ਪੁਲ ਦਾ ਜਿਹੜਾ ਦੂਜੀ ਸਾਈਡ ਹੈ, ਇਹ ਅੱਜ ਵੀ ਇਹ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਬੰਦ ਪਈ ਹੈਗੀ। ਸੋ ਕਿਹਨੂੰ ਕਹੀਏ, ਕਿਹਦੇ ਨਾਲ ਗੱਲ ਕਰੀਏ, ਕੌਣ ਹੈ ਇਸ ਲੁਧਿਆਣੇ ਸ਼ਹਿਰ ਦੀ ਸੁਣਨ ਵਾਲਾ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ। ਕਿਹਾ ਜਾਂਦਾ ਵਾ ਕਿ ਲੁਧਿਆਣੇ ਸ਼ਹਿਰ ਦਾ ਜਿਹੜਾ ਮੇਅਰ ਹੈ ਉਹ ਮਾਈ ਬਾਪ ਹੁੰਦਾ ਵਾ। ਮੇਅਰ ਸਾਹਿਬ, ਮੈਂ ਮੇਅਰ ਸਾਹਿਬ ਨਾਲ ਬਾਅਦ ਚੋਂ ਗੱਲ ਕਰਾਂਗਾ, ਲੇਕਿਨ ਰੇਲਵੇ ਮਿਨਿਸਟਰ ਇੱਕ ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਰੇਲਵੇ ਮੰਤਰੀ ਹੈ, ਮੈਂ ਉਹਨਾਂ ਨੂੰ ਫੋਨ ਲਗਾਉਣਾ ਚਾਹਾਂਗਾ ਔਰ ਇਹ ਹਾਲਾਤ ਬਿਆਨ ਕਰਨਾ ਚਾਹਾਂਗਾ ਕਿ ਆਖਰ ਕਦੋਂ ਲੋਕਾਂ ਨੂੰ ਕਦੋਂ ਲੋਕਾਂ ਨੂੰ ਨਿਜਾਤ ਮਿਲੇਗੀ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਹੈਰਾਨ ਹੋਣਾ ਵਾ ਕਿ ਸਿਰਫ ਇੱਕੋ ਸਾਈਡ, ਸਿਰਫ ਇੱਕੋ ਹੀ ਹਲਕਾ ludhiana ਵਾ। ਅੱਜ ਹਾਲਾਤ ਦੇਖੋ, ਅੱਜ ਕਿਵੇਂ ਕਿਵੇਂ ਲੋਕ ਪਰੇਸ਼ਾਨ ਹੈ, ਕਿਵੇਂ ਕਿਵੇਂ ਲੋਕ ਇੱਥੇ ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ ਆ ਕਿਵੇਂ ਲੋਕ ਪਰੇਸ਼ਾਨ ਹੈ। ਇੱਕ ਸਾਈਡ, ਇੱਕ ਸਾਈਡ, ਇੱਕ ਸਾਈਡ। ਅੱਜ ਅੱਜ ਕਈ ਨੱਬੇ ਦਿਨ ਹੋ ਗਏ, ਅੱਜ ਕਈ ਨੱਬੇ ਦਿਨ ਹੋ ਗਏ, ਲੇਕਿਨ ਹਲੇ ਤੱਕ ਇਹ ਪੁਲ ਜਿਹੜਾ ਹੈਗਾ ਵਾ, ਇਹ ਦਮੋਰੀਆ ਪੁਲ ਜਿਹੜਾ ਹੈਗਾ ਵਾ, ਇਹ ਹਾਲੇ ਤੱਕ ਉਡੀਕਾਂ ਮਾਰਦਾ ਪਿਆ ਕਿ ਕਦੋਂ ਮੈਂ ਖੁੱਲਾਂਗਾ। ਅੱਜ ਲੋਕ ਪਰੇਸ਼ਾਨ ਆ ਲੁਧਿਆਣੇ ਦੇ, ਜਨਤਾ ਪਰੇਸ਼ਾਨ ਆ ਲੁਧਿਆਣੇ ਦੀ। ਸੋ ਰਵਨੀਤ ਸਿੰਘ ਬਿੱਟੂ ਸਾਹਿਬ ਜਿਹੜੇ ਸਾਡੇ ਰੇਲਵੇ ਮਿਨਿਸਟਰ ਹੈ, ਮੈਂ ਉਹਨਾਂ ਨੂੰ ਪਹਿਲਾਂ ਫੋਨ ਲਗਾ ਲਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰਵਨੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਰਵਨੀਤ ਸਿੰਘ ਜੀ। ਬੇਨਤੀ, ਹੁਕਮ ਨਹੀਂ, ਆਮ ਜਨਤਾ ਵਾ, ਮੈਂ ਬੇਨਤੀ ਕਰ ਸਕਦਾ। ਆ ਰਵਨੀਤ ਸਿੰਘ ਜੀ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ, ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਦਮੋਰੀਆ ਪੁਲ ਜਿਹੜਾ ਰੇਲਵੇ ਦੇ ਅਧੀਨ ਆਂਦਾ ਵਾ, ਔਰ ਰੇਲਵੇ ਨੇ ਲਗਭਗ ਨੱਬੇ ਦਿਨ ਦਾ ਟਾਈਮ ਲਿੱਤਾ ਸੀਗਾ ਇਹਦੀ ਰਿਪੇਅਰ ਕਰਕੇ ਜਨਤਾ ਦੇ ਹਵਾਲੇ ਕਰਨ ਨੂੰ, ਤੇ ਮੈਂ ਦੱਸਣਾ ਚਾਹੂੰਗਾ ਕਿ ਕਈ ਨੱਬੇ ਦਿਨ ਲੱਗ ਗਏ। ਮੈਂ ਹੈਰਾਨ ਹੁੰਨਾ ਵਾ ਕਿ ਪੁਲ ਦੀ ਇੱਕ ਸਾਈਡ ਖੁੱਲੀ ਹੈ, ਰੇਂਗ ਰੇਂਗ ਕੇ ਟ੍ਰੈਫਿਕ ਲੰਘਦਾ ਪਿਆ ਵਾ, ਲੋਕ ਬਹੁਤ ਪਰੇਸ਼ਾਨ ਹੈ। ਮੈਂ ਇਹ ਫੋਨ ਇਸੇ ਲਈ ਤੁਹਾਨੂੰ ਲਗਾਇਆ ਵਾ ਕਿਉਂਕਿ ਇਹ ਪੁਲ ਜਿਹੜਾ ਹੈ, ਰੇਲਵੇ ਜਿਹੜਾ ਹੈ, ਉਹ ਸੈਂਟਰ ਦੇ ਅਧੀਨ ਆਂਦਾ ਵਾ ਤੇ ਲੁਧਿਆਣੇ ਨੂੰ ਉਮੀਦਾਂ ਬਿੱਟੂ ਸਾਹਿਬ ਤੁਹਾਡੇ ਤੋਂ।
ਨਹੀਂ ਨਹੀਂ, ਮੇਰੀ ਜ਼ਿੰਮੇਵਾਰੀ ਆ, ਤੁਸੀਂ ਮੇਰਾ ਪਰਿਵਾਰ ਹੋ, ludhiana ਪਰਿਵਾਰ ਆ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਅਹ, ਆਪਣੇ ਉੱਥੇ ਸਾਡੇ ਕਾਉਂਸਲਰ ਨੇ ਬੀਜੇਪੀ ਦੇ, ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਦੇਖੋ, ਪਰ ਹੁਣ ਤੁਸੀਂ ਪਹੁੰਚ ਗਏ ਹੋ ਤੇ ਇਹ ਮੇਰੇ ਮੈਂ ਹੁਣੇ ਇਸ ਗੱਲ ਤੇ ਮੀਟਿੰਗ ਲੈ ਕੇ ਵੀ ਅਗਲੇ ਹਫਤੇ ਤੱਕ, ਅਗਲੇ ਹਫਤੇ ਤੱਕ ਇਹ ਕੰਪਲੀਟ ਹੋ ਜੇ, ਇਹ ਇਹ ਮੈਂ ਇਨਸ਼ੋਰ ਕਰੂੰਗਾ।
ਜੀ ਜੀ
ਤੇ ਤੁਸੀਂ ਤੁਹਾਡਾ ਧੰਨਵਾਦ, ਤੁਸੀਂ ਇਹ ਐਡਾ ਮੈਟਰ ਹਮੇਸ਼ਾ ਹੀ ਤੁਸੀਂ ਇਹ ਰੇਜ਼ ਕਰਦੇ ਹੋ ਅ, ਲੁਧਿਆਣੇ ਦੇ ਲੋਕਾਂ ਦੇ, ਤੁਹਾਡਾ ਧੰਨਵਾਦ। ਬਿਲਕੁਲ, ਉਹ ਕਈ ਵਾਰ ਪਤਾ ਕੀ ਹੁੰਦਾ, ਉਹ ਕਈ ਪੋਲਿਟਿਕਸ ਦੀਆਂ ਗੱਲਾਂ ਆ ਜਾਂਦੀਆਂ ਵਿੱਚ, ਜਿਵੇਂ ਆਪਣੇ ਇਲੈਕਸ਼ਨ ਚੱਲਦੀ ਆ, ਤੇ ਇਹ ਗੱਲ ਤੁਸੀਂ ਬੜਾ ਚੰਗੀ ਤਰ੍ਹਾਂ ਦੱਸਤਾ ਵੀ ਇਹ ਰੇਲਵੇ ਦਾ ਏ, ਤੇ ਮੈਂ ਇੱਕ ਹਫ਼ਤੇ 'ਚ ਤੁਹਾਨੂੰ ਇਨਸ਼ੋਰ ਕਰਦਾ ਵੀ ਇਹ ਜਿਹੜਾ ਪੁਲ ਆ ਬਿਲਕੁਲ ਇਹਨੂੰ ਮਤਲਬ ਲੋਕਾਂ ਦੇ ਲਈ ਸਹੂਲਤ ਲਈ ਜਿਵੇਂ ਤੁਸੀਂ ਕਹਿ ਰਹੇ ਹੋ ਉਵੇਂ ਇਹਨੂੰ ਤਿਆਰ ਕਰ ਦਿੱਤਾ ਜਾਊ।
ਜੀ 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 ਬਿਲਕੁਲ ਰਮਨੀਤ ਜੀ, ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ ਵਾ। ਲੁਧਿਆਣੇ ਸ਼ਹਿਰ ਦੇ ਜੋ ਹਾਲਾਤ ਹੈ, ਮੈਂ ਹੁਣ ਕੀ ਕਵਾਂ ਬਿੱਟੂ ਸਾਹਿਬ, ਮੈਂ ਕੀ ਕਵਾਂ? ਮੈਂ ਬਸ ਇਹੀ ਬੇਨਤੀ ਕਰਾਂਗਾ ਕਿ ਲੁਧਿਆਣੇ ਦੇ ਲੋਕਾਂ ਨੂੰ ਇਹ ਬਹੁਤ ਰਾਹਤ ਮਿਲੇਗੀ, ਸ਼ਹਿਰ ਨੂੰ ਜੋੜਨ ਵਾਲਾ ਇਹ ਪੁਲ ਹੈ। ਔਰ ਜਿਵੇਂ ਕਿ ਤੁਸੀਂ ਕਿਹਾ, ਮੈਂ ਉਮੀਦ ਕਰਦਾ ਕਿ ਤੁਸੀਂ ਰੇਲਵੇ ਡਿਪਾਰਟਮੈਂਟ ਨਾਲ ਗੱਲ ਕਰਕੇ ਤੇ ਇੱਥੇ ਜਿਵੇਂ ਦੋ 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 ਬੰਦੇ ਲੱਗੇ ਇੱਥੇ, ਇਹਨੂੰ ਤੇਜ਼ ਕੰਮ ਸ਼ੁਰੂ ਕਰਵਾ ਕੇ ਇਹ ਵਾਕਈ ਇੱਕ ਹਫ਼ਤੇ ਦੇ ਵਿੱਚ ਸਾਨੂੰ ਹੈਂਡਓਵਰ ਹੋ ਜਾਵੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ।
ਤੁਸੀਂ ਤੁਸੀਂ ਜ਼ਿੰਮੇਵਾਰੀ ਲੈ ਲਓ,
ਮੈਂ ਲੈ ਲਈ ਜੀ, ਲਓ
ਆਪ ਤੇ ਜ਼ਿੰਮੇਵਾਰੀ ਲਓ, ਮੈਂ ਤੁਹਾਨੂੰ ਭਰੋਸਾ ਦਿਵਾਉਣਾ।
ਜੇ ਤੁਸੀਂ ਕਹਿਤਾ ਤਾਂ ਮੈਂ ਜ਼ਿੰਮੇਵਾਰੀ ਅੱਜ ਲੈ ਲਈ ਜੀ ਫਿਰ।
ਹਾਂ ਬਿਲਕੁਲ, ਤੁਹਾਨੂੰ ਦੁਬਾਰਾ ਬਸ ਲੈ ਲਓ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਸਰਦਾਰ ਰਵਨੀਤ ਸਿੰਘ ਬਿੱਟੂ, ਸਾਡੇ ਰੇਲਵੇ ਮਿਨਿਸਟਰ।